ਇਸ ਟਾਈਮ ਖੜੇ ਹਾਂ ਅਸੀਂ ਰਜਵਾਹਾ ਕੋਟਲੀ ਦਾ, ਜਿਹੜਾ ਮੇਨ ਰਜਵਾਹਾ ਆਉਂਦਾ ਨਾਭੇ ਤੋਂ।
ਸਾਨੂੰ 15 ਦਿਨ ਹੋ ਗਏ ਪਿੱਟਦਿਆਂ ਨੂੰ, ਅਸੀਂ ਖਬਰਾਂ ਵੀ ਲਵਾਈਆਂ, ਸਾਰਾ ਕੁਝ ਕੀਤਾ ਵੀ ਇਹਦੀ ਸਫਾਈ ਕਰਾ ਦਿਓ। ਸਾਡੇ ਕੋਲ ਆਏ ਸਾਲ ਸਾਡੇ ਨਾਲ ਹੁੰਦੀ ਹੈ ਜੀ। ਹੁਣ ਤਾਂ ਅਸੀਂ ਇੱਦਾਂ ਨਾਭੇ ਦਾ ਪਾਣੀ ਪੈ ਗਿਆ ਜੀ ਇਹਦੇ ਵਿੱਚ, ਲੱਦੀ ਲਿਆ ਕੇ ਉਹਦੇ ਅਸੀਂ ਜਮੀ ਉਜਾੜ ਤੇ ਇਹਨਾਂ ਨੇ। ਤਾਂ ਜਿੰਨਾ ਮੇਰੀ ਦਿਖਾ ਦਿਓ ਕਿਤੇ ਇੱਕ ਡਾਲ ਵੀ ਦਿਖਦਾ ਹੋਵੇ, ਇੱਕ ਡਾਲ ਵੀ ਦਿਖਾ ਦਿਓ ਮੈਨੂੰ। ਤੁਸੀਂ ਲਾ ਲਓ ਨਾ ਵੀ ਮੈਂ ਦੁਬਾਰੇ ਕਿੱਥੋਂ ਲਾਊਗਾ ਜੀ, ਮੈਂ ਕਿੱਥੋਂ ਪੈਸੇ ਲਿਆਊਗਾ, ਕਿੱਥੋਂ ਮੈਂ ਫੜ ਕੇ ਲਿਆਊਗਾ ਜੀ, ਮੈਨੂੰ ਇਹ ਤਾਂ ਦੱਸ ਦਿਓ, ਮੈਨੂੰ ਸੀਐਮ ਸਾਹਿਬ ਦੱਸ ਦੇਣਗੇ।
ਇਲਾਕੇ ਦੇ ਲੋਕ ਕਦੇ ਐਸਡੀਐਮ ਨਾਭਾ ਨੂੰ, ਕਦੇ ਹੋਰ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀ ਡੀਸੀ ਤੱਕ।
ਕੋਈ ਨਹੀਂ ਸੁਣਦਾ ਜੀ। ਤੁਸੀਂ ਫੋਨ ਵੀ ਲਾ ਕੇ ਦੇਖ ਲਓ ਜੀ, ਐਸਡੀਐਮ ਦਾ ਹੁਣ ਲਾ ਲੈਂਦੇ ਜੀ, ਸਾਡਾ ਫੋਨ ਵੀ ਚੱਕ ਕੇ ਦਾ ਫਿੱਟੇ ਨੂੰ ਕਹਿ ਦਿਓ ਜੀ, ਕੋਈ ਫੋਨ ਵੀ ਨਹੀਂ ਚੱਕਦਾ ਪ੍ਰਸ਼ਾਸਨ ਦਾ ਅਧਿਕਾਰੀ ਸਾਡਾ।
ਬਰਸਾਤ ਹੋਈ ਆ, ਹਾਲੇ ਤਾਂ ਮੌਨਸੂਨ ਨੇ ਦਸਤਕ ਦੇਣੀ ਹੈ ਪੰਜਾਬ ਦੇ
ਅਸੀਂ ਤਾਂ ਜੀ ਹੁਣ ਲਾਉਣੀ ਨਹੀਂ ਜੀਰੀ ਲਾਉਣੀ, ਦੁਬਾਰੇ ਕਿੱਥੋਂ ਲਾਵਾਂਗੇ? ਇੱਕ ਵਾਰੇ ਮਸਾਂ ਲੱਗਦੇ ਜੀ ਫਸਲ ਤਾਂ, ਦੁਬਾਰੇ ਜੀ ਕਿੱਥੋਂ ਲਾਵਾਂ, ਕਿੱਥੋਂ ਪੈਸੇ ਲਿਆਵਾਂਗੇ ਜੀ?
ਲੋਕ ਨੁਮਾਇੰਦੇ ਚੁਣ ਲੈਂਦੇ ਨੇ ਸਰਪੰਚ ਸਾਹਿਬ, ਲੋਕ ਵੋਟਾਂ ਪਾਉਂਦੇ ਨੇ ਵੀ ਸਾਡਾ ਬਹੁਤ ਕੁਝ ਹੋ ਜਾਣਾ, ਅਸੀਂ ਇਸ ਤਰ੍ਹਾਂ ਮਿਲਾਂਗੇ। ਕਦੇ ਨਾਭਾ ਦੇ ਵਿਧਾਇਕ ਨਾਲ ਇਸ ਟੌਪਿਕ ਤੇ ਗੱਲ
ਸਾਡੇ ਨਾਲ ਜਿਹੜਾ ਆਹ ਹਾਲ ਹੋਇਆ ਜੀ, ਕਦੇ ਨਹੀਂ ਹੋਇਆ। ਜਿਹੜਾ ਐਤਕੀ ਹੋਇਆ ਨਾ, ਇਹ ਸਾਡੇ ਨਾਲ ਕਿਸੇ ਵਾਰ ਵੀ ਨਹੀਂ ਹੋਇਆ, ਕਿਸੇ ਸਰਕਾਰ 'ਚ ਵੀ ਨਹੀਂ ਹੋਇਆ। ਅਸੀਂ ਆਪ ਸਰਕਾਰ ਨੂੰ ਬਣਾਇਆ, ਅਸੀਂ ਆਪ ਵੋਟਾਂ ਪਾਈਆਂ ਨੇ, ਪਰ ਦੁੱਖ ਲੱਗ ਰਿਹਾ ਹੁਣ, ਅਸੀਂ ਕੁਝ ਕਹਿ ਨਹੀਂ ਸਕਦੇ। ਇਹ ਤਾਂ ਲੋਕ
ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਨਹੀਂ ਸ਼ਰਮ ਨਹੀਂ ਆ ਰਹੀ ਉਹਨਾਂ ਨੂੰ? ਉਹ ਨਹੀਂ ਦੇਖਦੇ ਹੈਗੇ ਵੀ ਅਸੀਂ ਲੋਕਾਂ ਨੇ ਚੁਣਿਆ, ਸਾਨੂੰ ਵੋਟਾਂ ਪਾਈਆਂ ਨੇ, ਅਸੀਂ ਲੋਕਾਂ ਦੇ ਦਰਦ ਜਾ ਕੇ ਸੁਣੀਏ?
ਇਹ ਤਾਂ ਅਸੀਂ ਪਿਛਲੀ ਵਾਰ ਕਦੋਂ ਵੀ ਜੁੱਤੇ ਹਨ ਵੀ ਤੁਸੀਂ ਤਾਂ ਸਰਕਾਰ ਦੇ ਵਿੱਚ ਤੇ।
ਇਹ ਇੱਥੇ ਜਿਹੜੇ
ਅਸੀਂ ਤਾਂ ਉਜਾੜ ਤੇ ਜੀ, ਅਸੀਂ ਤਾਂ ਉਜਾੜ ਤੇ ਜੀ, ਕੁਛ ਪਰਮਾਤਮਾ ਪੈ ਗਿਆ, ਕੁਛ ਸਰਕਾਰਾਂ ਸਾਡੇ ਗੈਲ ਪੈ ਗਈਆਂ ਜੀ।
ਦਿੰਦੇ ਨੇ ਸਰਕਾਰਾਂ, ਕਿਸਾਨ ਖੁਦਕੁਸ਼ੀ ਕਰਦੇ ਨੇ, ਖੁਦਕੁਸ਼ੀ ਕਰਨ ਵਾਲਾ ਹੀ ਕੰਮ ਹੈ ਜੀ। ਇਸੇ ਡਰੇਨ 'ਚ ਡੁੱਬ ਕੇ ਮਰ ਜਾਂਗੇ। ਇਹ ਇੱਥੋਂ ਹੀ ਕਮਾਉਣਾ, ਇੱਥੋਂ ਹੀ ਖਾਣਾ ਜੀ। ਜਦੋਂ ਹੁਣ ਉਮੀਦਾਂ ਤੇ ਪਾਣੀ ਫਿਰ ਗਿਆ ਜੀ, ਸਾਰੀ ਜੀਰੀ ਡੁੱਬ ਗਈ ਜੀ।
ਅਸੀਂ ਜੀ ਸਰਕਾਰ ਦੀ ਝੰਡੇ ਚੱਕ ਕੇ ਮਦਦ ਕਰੀ, ਬਦਲਾਅ ਵੀ ਸਾਡਾ ਕੋਈ ਫਾਇਦਾ ਹੋਵੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਆਹ ਤੁਹਾਡੇ ਸਾਹਮਣੇ ਆ, ਜੀਰੀਆਂ ਡੁੱਬੀਆਂ ਪਈਆਂ ਨੇ ਜੀ। ਅਸੀਂ ਐਮਐਲਏ ਦੇ ਵੀ ਜਾਂਦੇ ਜੀ, ਸਾਨੂੰ ਕੋਈ ਨਹੀਂ ਸੁਣਦਾ, ਨਾ ਐਸਡੀਐਮ। ਅਸੀਂ ਬਹੁਤ ਅਰਜ਼ੀਆਂ, ਫੋਨ, ਕੋਈ ਨਹੀਂ ਇੱਥੇ ਆ ਕੇ ਸਾਰ ਲੈਂਦਾ ਜੀ।
ਜਦੋਂ ਹੁਣ ਫਸਲ ਹੀ ਮਰ ਗਈ, ਉਹਦੀ ਸਫਾਈ ਕਰਕੇ ਹੁਣ ਬਾਅਦ ਚ ਕੀ ਉਹ ਕਰਾਂਗੇ? ਟਾਈਮ ਤੇ ਜਦ ਕੋਈ ਉਹ ਆ ਜੀ, ਜਦ ਕਰਨ ਸਫਾਈਆਂ ਇਹਨਾਂ ਦੀਆਂ।
ਇਹ ਸਰਕਾਰ ਲਵੇ
ਬਹੁਤ ਬੁਰੇ ਹਾਲ ਹੈ ਜੀ ਹੁਣ ਤਾਂ। ਹੁਣ ਤਾਂ ਸੁਣਦੇ ਹੀ ਨਹੀਂ ਕੋਈ, ਪਤਾ ਨਹੀਂ ਸਰਕਾਰਾਂ ਨੂੰ ਕੀ ਹੋ ਗਿਆ।
ਸਾਡਾ ਤਾਂ ਅਸੀਂ ਤਾਂ ਮਾਰੇ ਗਏ ਜੀ, ਜ਼ਿਮੀਂਦਾਰ ਤਾਂ ਖਤਮ ਹੈ ਜੀ। ਹੁਣ 12 ਤੋਂ 15,000 ਰੁਪਏ ਕਿੱਲੇ ਤੇ ਖਰਚਾ ਕਰਕੇ ਲਾਈ ਤੀ ਜੀ। ਡਰੇਨ ਵਿਭਾਗ ਮੁਰਦਾਬਾਦ! ਡਰੇਨ ਵਿਭਾਗ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡਰੇਨ ਵਿਭਾਗ ਮੁਰਦਾਬਾਦ!
ਨਾਭਾ ਮੁਰਦਾਬਾਦ! ਐਸਡੀਐਮ ਨਾਭਾ ਮੁਰਦਾਬਾਦ! ਐਸਡੀਐਮ ਨਾਭਾ ਮੁਰਦਾਬਾਦ! ਨਾਭਾ ਪ੍ਰਸ਼ਾਸਨ ਮੁਰਦਾਬਾਦ! ਨਾਭਾ ਪ੍ਰਸ਼ਾਸਨ ਮੁਰਦਾਬਾਦ!
ਇਸ ਟਾਈਮ ਖੜ੍ਹੇ ਹਾਂ ਅਸੀਂ ਰਜਵਾਹਾ ਕੋਟਲੀ ਦਾ, ਜਿਹੜਾ ਮੇਨ ਰਜਵਾਹਾ ਆਉਂਦਾ ਨਾਭੇ ਤੋਂ, ਇਹ ਕਾਫੀ ਪਿੰਡਾਂ ਨੂੰ ਹੋ ਕੇ ਲੰਘ ਜਾਂਦਾ, ਕਕਰਾਲਾ, ਬਿੰਨਾਹੇੜੀ, ਹੋਰ ਕਈ ਪਿੰਡਾਂ ਨੂੰ ਮਾਰ ਦੇ ਵਿੱਚ ਲੈਂਦਾ। ਪਰ ਇਸ ਵਾਰ ਭਗਵੰਤ ਮਾਨ ਦੀ ਸਰਕਾਰ ਨੇ ਇਹਦੀ ਸਫਾਈ ਤੱਕ ਨਹੀਂ ਕਰਵਾਈ। ਡਰੇਨ ਵਿਭਾਗ ਇੱਥੇ ਤੱਕ ਨਹੀਂ ਪਹੁੰਚਿਆ। ਐਸਡੀਐਮ ਨੇ ਕੋਈ ਮੀਟਿੰਗ ਨਹੀਂ ਕੀਤੀ ਡਰੇਨ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਨਾਲ ਕਿ ਨਾਭਾ ਦੇ ਵਿੱਚ ਹਰੇਕ ਸਾਲ, ਹਰੇਕ ਸਾਲ ਜਿਹੜੀ ਹੜ੍ਹਾਂ ਦੀ ਸਥਿਤੀ ਬਣਦੀ ਆ, ਹਜ਼ਾਰਾਂ ਏਕੜ ਫਸਲ ਕਿਸਾਨਾਂ ਦੀ ਮਰ ਜਾਂਦੀ ਆ, ਪਰ ਸਫਾਈ ਦਾ ਕਿਤੇ ਅੱਜ ਤੱਕ ਕੋਈ ਧਿਆਨ ਨਹੀਂ ਹੋਇਆ। ਜਾਂ ਸਰਕਾਰ ਲਵੇ ਕੋਈ ਪੈਸਾ ਨਹੀਂ, ਜਾਂ ਸਰਕਾਰ ਇਲੈਕਸ਼ਨਾਂ ਦੇ ਵਿੱਚ ਕਿਤੇ ਨਾ ਕਿਤੇ ਬਿਜੀ ਆ, ਪਰ ਲੱਖ ਦਾਅਵੇ ਜ਼ਰੂਰ ਕਰਦੀ ਆ। ਸੂਇਆਂ 'ਚ ਪਾਣੀ ਚੜ੍ਹਦਾ, ਖੇਤਾਂ 'ਚ ਪਾਣੀ ਚੜ੍ਹਦਾ। ਆਹ ਜਿਹੜਾ ਪਾਣੀ ਦਿਖ ਰਿਹਾ, ਉਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜਾ ਹਜ਼ਾਰਾਂ ਏਕੜ ਮੌਨਸੂਨ ਦੀ ਬਰਸਾਤ ਤੋਂ ਪਹਿਲੇ, ਹਾਲੇ ਤਾਂ 2 ਦਿਨ ਦੀ ਬਰਸਾਤ ਹੋਈ ਆ, ਸਿਰਫ ਓਨਲੀ 2 ਤੋਂ 4 ਘੰਟੇ ਬਰਸਾਤ ਹੋਈ ਆ, ਉਹਨੇ ਹੜ੍ਹ ਵਰਗੀ ਸਥਿਤੀ ਆ ਜਿਹੜੀ ਪਿੰਡ ਕਕਰਾਲਾ ਦੇ ਵਿੱਚ ਕਰ ਦਿੱਤੀ ਗਈ ਆ। ਦੂਰ ਦੂਰ ਤੱਕ ਜਿੱਥੇ ਤੱਕ ਸਾਡਾ ਕੈਮਰਾ ਜਾ ਰਿਹਾ, ਤੁਹਾਨੂੰ ਉੱਥੇ ਤੱਕ ਪਾਣੀ ਆ ਜਿਹੜਾ ਉਹ ਦਿਖ ਰਿਹਾ। ਇਸ ਪਾਣੀ ਦੇ ਵਿੱਚ ਝੋਨਾ ਲੱਗਿਆ ਹੋਇਆ, ਭਾਵੇਂ ਕਿ ਕਿਸਾਨ ਵੱਲੋਂ ਪਿਛਲੇ ਹਫ਼ਤੇ ਝੋਨੇ ਦੀ ਲਵਾਈ ਹੈ ਜਿਹੜੀ ਇਸ ਖੇਤਾਂ ਦੇ ਵਿੱਚ ਕੀਤੀ ਗਈ ਹੈ। ਝੋਨਾ ਨਹੀਂ ਉੱਪਰ ਦਿਖ ਰਿਹਾ, ਸਿਰਫ ਪਾਣੀ ਪਾਣੀ ਦਿਖ ਰਿਹਾ। ਜੇਕਰ 2 ਤੋਂ 4 ਦਿਨਾਂ ਬਾਅਦ ਮੌਨਸੂਨ ਆਉਂਦਾ ਤਾਂ ਹਾਲਾਤ ਬੜੇ ਨਾਜ਼ੁਕ ਹੋ ਜਾਣੇ ਨੇ। ਕਿਸਾਨਾਂ ਦਾ ਖਰਚਾ ਪ੍ਰਤੀ ਏਕੜ ਤੇ 10 ਤੋਂ 12 ਹਜ਼ਾਰ ਰੁਪਈਆ ਲਵਾਈ ਤੇ ਆਉਂਦਾ। ਪੌਦ ਦੁਬਾਰਾ ਬੀਜੂਗਾ, ਪੌਦ ਨਹੀਂ ਮਿਲਦੀ, ਲੇਬਰ ਨਹੀਂ ਮਿਲਦੀ, ਲੇਬਰ ਦੀ ਦਿੱਕਤ ਬਹੁਤ ਜ਼ਿਆਦਾ। ਕਿਸਾਨ ਕਿੱਧਰ ਨੂੰ ਜਾਵੇ? ਭਾਵੇਂ ਕਿ ਲੱਖ ਦਾਅਵੇ ਜ਼ਰੂਰ ਕਰ ਜਾਂਦੀਆਂ ਨੇ ਸਮੇਂ ਦੀਆਂ ਸਰਕਾਰਾਂ, ਕਿਸਾਨ ਹਿਤੈਸ਼ੀ ਜ਼ਰੂਰ ਕਹਾ ਜਾਂਦੇ ਨੇ, ਪਰ ਆਹ ਦਰਦ ਆ, ਆਹ ਕਿਸਾਨ ਨੇ ਸਾਡੇ ਸਾਹਮਣੇ ਖੜ੍ਹੇ ਨੇ, ਜਿਨ੍ਹਾਂ ਦੇ ਅੱਖਾਂ ਦੇ ਵਿੱਚ ਅੱਜ ਹੰਝੂ ਆ ਰਹੇ ਨੇ, ਹੰਝੂ ਨਜ਼ਰ ਆ ਰਹੇ ਨੇ ਇਹਨਾਂ ਕਿਸਾਨਾਂ ਦੇ ਅੱਖਾਂ ਦੇ ਵਿੱਚ। ਪੁੱਤਾਂ ਵਾਂਗ ਫਸਲ ਆ ਜਿਹੜੀ ਉਹ ਪਾਲਦੇ ਨੇ, ਮੰਡੀ 'ਚ ਜਾਂਦੀ ਆ, ਅਕਤੂਬਰ ਮਹੀਨੇ ਦੇ ਵਿੱਚ ਜਾਣੀ ਸੀ, ਪਹਿਲਾਂ ਹੀ ਬਰਬਾਦ ਆ ਜਿਹੜੀ ਉਹ ਝੋਨੇ ਦੀ ਫਸਲ ਹੋ ਚੁੱਕੀ ਆ। ਬੜੀਆਂ ਆਸਾਂ ਹੁੰਦੀਆਂ ਨੇ ਕਿਸਾਨਾਂ ਨੂੰ ਆਪਣੀਆਂ ਫਸਲਾਂ ਤੇ, ਜਦੋਂ ਫਸਲ ਬੀਜਦਾ ਕਿਸਾਨ ਵੀ ਆਹ ਚੀਜ਼ ਕਰਨੀ ਆ, ਆਹ ਚੀਜ਼ ਕਰਨੀ ਆ। ਅੱਗੇ ਬਹੁਤ ਸੋਚਾਂ ਸੋਚ ਕੇ ਕਿਸਾਨ ਆ ਜਿਹੜਾ ਚੱਲਦਾ, ਮਿੱਟੀ ਨਾਲ ਮਿੱਟੀ ਹੁੰਦਾ ਖੇਤਾਂ ਦੇ ਵਿੱਚ, ਪਰ ਕਿਸੇ ਅਫਸਰ ਨੂੰ ਦਰਦ ਨਹੀਂ ਹੈਗਾ ਕਿਸੇ ਵੀ ਕਿਸਾਨ ਦਾ। ਪਰ ਆਹ ਮੂੰਹ ਬੋਲਦੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਪਿੰਡ ਕਕਰਾਲਾ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਸਾਬਕਾ ਸਰਪੰਚ ਨੇ ਹਰਜੀਤ ਸਿੰਘ ਗਿੱਲ ਨੇ, ਉਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਉਹਨਾਂ ਦਾ 15 ਤੋਂ 20 ਏਕੜ ਉਹਨਾਂ ਦੇ ਨੇ ਜਿਹੜੇ ਹਰ ਸਾਲ ਮਰ ਜਾਂਦੇ ਨੇ, ਪਰ ਕਿਸੇ ਨੇ ਕਦੇ ਸਾਰ ਨਹੀਂ ਲਈ। ਸਰਪੰਚ ਸਾਹਿਬ, ਬੜੇ ਭਾਵੁਕ ਰੂਪ ਦੇ ਵਿੱਚੋਂ, ਬੜਾ ਨੁਕਸਾਨ ਆ ਤੁਹਾਡਾ ਹਰ ਸਾਲ ਹੁੰਦਾ, ਪਰ ਕਿਸੇ ਨੇ ਰਜਵਾਹੇ ਦੀ ਸਫਾਈ ਨਹੀਂ ਕਦੇ।
ਮਾਨ ਸਾਹਿਬ, ਸਾਨੂੰ 15 ਦਿਨ ਹੋ ਗਏ ਪਿੱਟਦਿਆਂ ਨੂੰ। ਅਸੀਂ ਖਬਰਾਂ ਵੀ ਲਵਾਈਆਂ, ਸਾਰਾ ਕੁਝ ਕੀਤਾ ਵੀ ਇਹਦੀ ਸਫਾਈ ਕਰਾ ਦਿਓ। ਸਾਡੇ ਕੋਲ ਆਏ ਸਾਲ ਸਾਡੇ ਨਾਲ ਹੁੰਦੀ ਹੈ ਜੀ। ਹੁਣ ਤਾਂ ਅਸੀਂ ਇੱਦਾਂ ਨਾਭੇ ਦਾ ਪਾਣੀ ਪੈ ਗਿਆ ਜੀ ਇਹਦੇ ਵਿੱਚ, ਦਲੱਦੀ ਲਿਆ ਕੇ ਉਹਦੇ ਅਸੀਂ ਜਮੀ ਉਜਾੜ ਤੇ ਇਹਨਾਂ ਨੇ। ਤਾਂ ਜਿੰਨਾ ਅੱਗੇ ਹੜ੍ਹ 'ਚ ਪਾਣੀ ਆਉਂਦਾ, ਓਨਾ ਤਾਂ ਹਰ ਟਾਈਮ ਚੱਲਦਾ ਜੀ। ਹੁਣ ਇਹ ਨਾਲੇ ਦੇ ਵਿੱਚ ਪਾਣੀ, ਸਫਾਈ ਇਹਦੀ ਹੈ ਨਹੀਂ, ਸਾਡੇ ਖੇਤਾਂ 'ਚ ਚੜ੍ਹਿਆ ਪਿਆ ਜੀ। ਜੀਰੀ ਆ ਲਾਈ ਮੈਂ 15 ਏਕੜ ਜੀਰੀ ਮੇਰੀ ਦਿਖਾ ਦਿਓ ਕਿਤੇ, ਇੱਕ ਡਾਲ ਵੀ ਦਿਖਦਾ ਹੋਵੇ, ਇੱਕ ਡਾਲ ਵੀ ਦਿਖਾ ਦਿਓ ਮੈਨੂੰ। 5000 ਤਾਂ ਲੇਬਰ ਨੂੰ ਦੇਤਾ ਜੀ, 2000 ਉਹ ਤਾਂ ਗਾਹਣ ਦਾ ਹੋ ਗਿਆ ਜੀ ਮੇਰਾ ਡੀਜ਼ਲ ਦਾ। ਤੁਸੀਂ ਲਾ ਲਓ ਨਾ ਵੀ ਮੈਂ ਦੁਬਾਰੇ ਕਿੱਥੋਂ ਲਾਊਗਾ ਜੀ, ਮੈਂ ਕਿੱਥੋਂ ਪੈਸੇ ਲਿਆਊਗਾ, ਕਿੱਥੋਂ ਮੈਂ ਫੜ ਕੇ ਲਿਆਊਗਾ ਜੀ, ਮੈਨੂੰ ਇਹ ਤਾਂ ਦੱਸ ਦਿਓ। ਮੈਨੂੰ ਸੀਐਮ ਸਾਹਿਬ ਦੱਸ ਦੇਣ ਵੀ ਕਿੱਥੋਂ ਲਿਆ ਕੇ ਲਾਈਏ ਅਸੀਂ ਦੁਬਾਰਾ ਦੁਬਾਰਾ ਜੀਰੀ।
ਬਿਲਕੁਲ, ਤੁਹਾਡੀਆਂ ਇਲਾਕੇ ਦੇ ਲੋਕ ਕਦੇ ਐਸਡੀਐਮ ਨਾਭਾ ਨੂੰ, ਕਦੇ ਹੋਰ ਪ੍ਰਸ਼ਾਸਨ ਨੂੰ, ਹੁਣ ਤੋਂ ਅਧਿਕਾਰੀ ਡੀਸੀ ਤੱਕ।
ਕੋਈ ਨਹੀਂ ਸੁਣਦਾ ਜੀ। ਤੁਸੀਂ ਫੋਨ ਵੀ ਲਾ ਕੇ ਦੇਖ ਲਓ ਜੀ, ਐਸਡੀਐਮ ਦਾ ਹੁਣ ਲਾ ਲੈਂਦੇ ਜੀ, ਸਾਡਾ ਫੋਨ ਵੀ ਚੱਕ ਕੇ ਦਾ ਫਿੱਟੇ ਨੂੰ ਕਹਿ ਦਿਓ ਜੀ, ਕੋਈ ਫੋਨ ਵੀ ਨਹੀਂ ਚੱਕਦਾ ਪ੍ਰਸ਼ਾਸਨ ਦਾ ਅਧਿਕਾਰੀ ਸਾਡਾ ਤਾਂ ਜੀ। ਉਹਨਾਂ ਨੂੰ ਪਤਾ ਨਹੀਂ ਜੀ ਹੁਣ ਆ, ਉਹਨਾਂ ਨੂੰ ਪਤਾ ਨਹੀਂ, ਬੈਠੇ ਨੇ ਕੁਰਸੀਆਂ ਤੇ, ਉਹਨਾਂ ਨੂੰ ਦਿਖ ਨਹੀਂ ਰਿਹਾ ਉਰੇ ਕੋਈ ਬੱਚਾ ਨਹੀਂ ਆ ਕੇ ਖੜਦਾ ਜੀ। ਦੇਖ ਲਿਓ ਤੁਸੀਂ, ਆ 5-7 ਦਿਨ ਹੀ ਚੱਲੂ ਸਾਡੇ ਨਾਲ ਕੰਮ ਇਹ, ਇੱਕ ਵੀ ਬੱਚਾ ਆ ਕੇ ਸਾਡੀ ਖਬਰ ਲੈ ਗਿਆ ਤਾਂ ਕਹਿ ਦਿਓ।
ਹਾਲੇ ਤਾਂ 2 ਦਿਨ ਦੀ ਬਰਸਾਤ ਹੋਈ ਆ, ਹਾਲੇ ਤਾਂ ਮੌਨਸੂਨ ਨੇ ਦਸਤਕ ਦੇਣੀ ਹੈ ਪੰਜਾਬ ਦੇ ਵਿੱਚ।
ਅਸੀਂ ਤਾਂ ਜੀ ਹੁਣ ਲਾਉਣੀ ਨਹੀਂ ਜੀਰੀ, ਲਾਉਣੀ ਨਹੀਂ, ਦੁਬਾਰੇ ਕਿੱਥੋਂ ਲਾਵਾਂਗੇ? ਇੱਕ ਵਾਰੇ ਮਸਾਂ ਲੱਗਦੇ ਜੀ ਫਸਲ ਤਾਂ, ਦੁਬਾਰੇ ਜੀ ਕਿੱਥੋਂ ਲਾਵਾਂ, ਕਿੱਥੋਂ ਪੈਸੇ ਲਿਆਵਾਂਗੇ ਜੀ? ਸਾਨੂੰ ਐਂ ਤਾਂ ਦੱਸ ਦਿਓ ਵੀ ਕਿੱਥੋਂ ਫੜ ਕੇ ਲਿਆਵਾਂਗੇ ਪੈਸੇ। ਮੂਹਰੋਂ ਸਾਨੂੰ ਪੈਸੇ ਮਿਲਣੇ, ਸਾਡੀ ਫਸਲ ਉੱਜੜ ਗਈ ਜੀ, ਅਸੀਂ ਕਿੱਥੋਂ ਲਿਆ ਕੇ ਲਾਵਾਂਗੇ? ਅਸੀਂ ਤਾਂ ਇਹਨੂੰ ਬੰਜਰ ਕਰ ਦਾਂਗੇ ਬਸ, ਆਪਦਾ ਸਮਾਨ ਪਾ ਕੇ।
ਬਿਲਕੁਲ, ਲੋਕ ਨੁਮਾਇੰਦੇ ਚੁਣ ਲੈਂਦੇ ਨੇ ਸਰਪੰਚ ਸਾਹਿਬ, ਲੋਕ ਵੋਟਾਂ ਪਾਉਂਦੇ ਨੇ ਵੀ ਸਾਡਾ ਬਹੁਤ ਕੁਝ ਹੋ ਜਾਣਾ, ਅਸੀਂ ਇਸ ਤਰ੍ਹਾਂ ਮਿਲਾਂਗੇ। ਕਦੇ ਨਾਭਾ ਦੇ ਵਿਧਾਇਕ ਨਾਲ ਇਸ ਟੌਪਿਕ ਤੇ ਗੱਲ
ਸਾਡੇ ਨਾਲ ਜਿਹੜਾ ਆਹ ਹਾਲ ਹੋਇਆ ਜੀ, ਕਦੇ ਨਹੀਂ ਹੋਇਆ। ਜਿਹੜਾ ਐਤਕੀ ਹੋਇਆ ਨਾ, ਇਹ ਸਾਡੇ ਨਾਲ ਕਿਸੇ ਵਾਰ ਵੀ ਨਹੀਂ ਹੋਇਆ, ਕਿਸੇ ਸਰਕਾਰ 'ਚ ਵੀ ਨਹੀਂ ਹੋਇਆ। ਅਸੀਂ ਆਪ ਸਰਕਾਰ ਨੂੰ ਬਣਾਇਆ, ਅਸੀਂ ਆਪ ਵੋਟਾਂ ਪਾਈਆਂ ਨੇ, ਪਰ ਦੁੱਖ ਲੱਗ ਰਿਹਾ ਹੁਣ, ਅਸੀਂ ਕੁਛ ਕਹਿ ਨਹੀਂ ਸਕਦੇ। ਤਾਂ ਲੋਕਾਂ ਤੋਂ ਵੀ ਜੁੱਤੇ ਖਾਂਦੇ ਵੀ ਤੁਸੀਂ ਤਾਂ ਸਰਕਾਰ ਦੇ ਵਿੱਚ ਤੇ।
ਇੱਥੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੂੰ ਨਹੀਂ ਸ਼ਰਮ ਨਹੀਂ ਆ ਰਹੀ ਉਹਨਾਂ ਨੂੰ? ਉਹ ਨਹੀਂ ਦੇਖਦੇ ਹੈਗੇ ਵੀ ਅਸੀਂ ਲੋਕਾਂ ਨੇ ਚੁਣਿਆ, ਸਾਨੂੰ ਵੋਟਾਂ ਪਾਈਆਂ ਨੇ, ਅਸੀਂ ਲੋਕਾਂ ਦੇ ਦਰਦ ਜਾ ਕੇ ਸੁਣੀਏ?
ਇਹ ਤਾਂ ਅਸੀਂ ਪਿਛਲੀ ਵਾਰ ਦੀ ਆ ਮਸ਼ੀਨ ਕੱਢ ਕੇ ਗਈ ਆ ਨਾਲਾ, ਮੈਂ ਪਿੱਟ ਪਿੱਟ ਮਰ ਗਿਆ ਐਸਡੀਐਮ ਸਾਹਿਬ ਕੋਲੇ ਜਾ ਕੇ ਜੀ ਪਿਛਲੀ ਵਾਰ ਵੀ ਸਾਡਾ ਰਸਤਾ ਵੀ ਬੰਦ ਕਰਤਾ, ਇਹਨੂੰ ਤਾਂ ਚਾਲੂ ਕਰਾ ਦਿਓ ਪਟੜੀ ਨੂੰ ਤਾਂ, ਸਾਡੀ ਤਾਂ ਕੋਈ ਸੁਣਵਾਈ ਹੋਣੀ ਜੀ। ਕਿਹਨੂੰ ਕਹੀਏ ਜਾ ਕੇ? ਐਮਐਲਏ ਸਾਹਿਬ ਨੇ ਸਾਡੇ ਹੁਣ ਉੱਥੇ ਜੇ ਕਹਾਂਗੇ, ਉਹ ਕਹਿਣਗੇ ਸਾਡੀ ਇਲੈਕਸ਼ਨ ਡਿਊਟੀ ਲੱਗੀ ਪਈ ਆ ਜੀ। ਕਿਹਨੂੰ ਕਹੀਏ, ਕਿਹਦੇ ਕੋਲ ਜਾ ਕੇ ਰੋਈਏ ਜੀ ਅਸੀਂ?
ਦੇਖੋ, ਇਲੈਕਸ਼ਨ ਨਾਲ ਕੋਈ ਸੰਬੰਧ ਨਹੀਂ ਹੁੰਦਾ। ਇਲੈਕਸ਼ਨ ਤਾਂ ਕਿਤੇ ਹੋਰ ਜ਼ਿਲ੍ਹੇ 'ਚ ਹੋ ਰਹੀ ਹੈ, ਨੁਕਸਾਨ ਤਾਂ ਪਟਿਆਲੇ ਜ਼ਿਲ੍ਹੇ 'ਚ ਹੋ ਰਿਹਾ ਨਾ।
ਅਸੀਂ ਤਾਂ ਉਜਾੜ ਤੇ ਜੀ, ਅਸੀਂ ਤਾਂ ਉਜਾੜ ਤੇ ਜੀ। ਕੁਛ ਪਰਮਾਤਮਾ ਪੈ ਗਿਆ, ਕੁਛ ਸਰਕਾਰਾਂ ਸਾਡੇ ਗੈਲ ਪੈ ਗਈਆਂ ਜੀ। ਅਸੀਂ ਤਾਂ ਉਜਾੜ ਤੇ ਜੀ, ਪਰਮਾਤਮਾ ਹੀ ਕਰੋਪ ਹੈ ਸਾਡੇ ਤੇ। ਪਰਮਾਤਮਾ ਹੀ ਜਦ ਉਜਾੜ ਰਿਹਾ ਸਰਕਾਰਾਂ ਤਾਂ ਚਲੋ ਇਹਨਾਂ ਨੇ ਤਾਂ ਕਰਨਾ ਹੀ ਹੈ ਜੀ, ਸਾਰੇ ਸਰਕਾਰਾਂ ਹੀ ਕਰਦੀਆਂ
ਸਾਡੇ ਲਵੇ ਤਾਂ ਹੁਣ ਇੱਕੇ ਰਾਹ ਬਚਦਾ ਜੀ। ਫਿਰ ਕਹਿ ਦਿੰਦੇ ਨੇ ਸਰਕਾਰਾਂ ਕਿਸਾਨ ਖੁਦਕੁਸ਼ੀ ਕਰਦੇ ਨੇ। ਖੁਦਕੁਸ਼ੀ ਕਰਨ ਵਾਲਾ ਹੀ ਕੰਮ ਹੈ ਜੀ, ਇਸੇ ਡਰੇਨ 'ਚ ਡੁੱਬ ਕੇ ਮਰ ਜਾਂਗੇ।
ਬਹੁਤ ਸੋਚਾਂ ਸੋਚਦਾ ਕਿਸਾਨ ਜਦੋਂ ਫਸਲ ਬੀਜਦਾ, ਮੰਡੀ 'ਚ ਲੈ ਕੇ ਜਾਂਦਾ, ਬੜੀਆਂ ਉਮੀਦਾਂ ਹੁੰਦੀਆਂ ਨੇ ਕਿਸਾਨ ਨੂੰ ਕਿਤੇ ਨਾ ਕਿਤੇ।
ਉਮੀਦਾਂ ਤਾਂ ਐ ਜੀ, ਹੁਣ ਜੇ ਫਸਲ ਹੋਊ ਤਾਂ ਹੀ ਸਾਡੇ ਬੱਚੇ ਪਲਣਗੇ। ਇਹ ਇੱਥੋਂ ਹੀ ਕਮਾਉਣਾ, ਇੱਥੋਂ ਹੀ ਖਾਣਾ ਜੀ।
ਪਾਣੀ ਫਿਰ ਗਿਆ ਜੀ ਉਮੀਦਾਂ ਦੇ
ਜਦੋਂ ਹੁਣ ਉਮੀਦਾਂ ਤੇ ਪਾਣੀ ਫਿਰ ਗਿਆ ਜੀ, ਸਾਰੀ ਜੀਰੀ ਡੁੱਬ ਗਈ ਜੀ।
ਇਹਦਾ ਠੇਕਾ ਭਰੀ ਬੈਠੇ ਨੇ ਜੀ, ਪਹਿਲਾਂ ਭਰੀ ਬੈਠੇ ਨੇ।
ਪਹਿਲਾਂ ਸਾਰਾ ਠੇਕਾ ਦਿੱਤਾ ਹੋਇਆ ਜੀ।
ਕਿੰਨੇ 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 ਠੇਕੇ ਤੇ ਜ਼ਮੀਨ ਹੈ ਜਿਹੜੀ ਲਈ ਹੋਈ ਹੈ?
80,000 ਨੂੰ ਹੈ ਜੀ।
ਪ੍ਰਤੀ ਏਕੜ?
ਪ੍ਰਤੀ ਏਕੜ ਜੀ।
ਬਹੁਤ ਔਖਾ ਹੋ ਗਿਆ।
5000 ਲੇਬਰ ਦਾ ਹੋ ਗਿਆ ਜੀ।
ਖਰਚਾ ਹੋ ਗਿਆ ਜੀ ਹੁਣ ਤੱਕ, ਜਿਹੜਾ ਬਾਅਦ ਚ ਹੋਣਾ ਸੀ, ਚਲੋ ਉਹ ਤਾਂ ਫਸਲ ਜਦੋਂ ਉੱਪਰ ਹੁੰਦੀ ਹੈ ਜੀ।
ਪਰ ਏਕੜ ਦਾ ਤੁਹਾਨੂੰ ਹੁਣੇ ਪੈ ਗਿਆ?
ਹੁਣੇ ਪੈ ਗਿਆ ਜੀ, ਪਰ ਏਕੜ ਪੈ ਗਿਆ ਜੀ ਲੱਖ ਰੁਪਈਆ।
ਕਿਸ ਤਰ੍ਹਾਂ ਦੇਖਦੇ ਹੋ, ਬੜੇ ਦਰਦ ਨੇ ਅੱਖਾਂ ਦੇ ਵਿੱਚ?
ਅਸੀਂ ਜੀ ਸਰਕਾਰ ਦੀ ਝੰਡੇ ਚੱਕ ਕੇ ਮਦਦ ਕਰੀ, ਬਦਲਾਅ ਵੀ ਸਾਡਾ ਕੋਈ ਫਾਇਦਾ ਹੋ ਜਾਏ, ਪਰ ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਆਹ ਤੁਹਾਡੇ ਸਾਹਮਣੇ ਆ, ਜੀਰੀਆਂ ਡੁੱਬੀਆਂ ਪਈਆਂ ਨੇ ਜੀ। ਅਸੀਂ MLA ਦੇ ਵੀ ਜਾਂਦੇ ਜੀ, ਸਾਨੂੰ ਕੋਈ ਨਹੀਂ ਸੁਣਦਾ, ਨਾ SDM। ਅਸੀਂ ਬਹੁਤ ਅਰਜ਼ੀਆਂ, ਫੋਨ, ਕੋਈ ਨਹੀਂ ਇੱਥੇ ਆ ਕੇ ਸਾਰ ਲੈਂਦਾ ਸਾਡੀ।
ਕੋਈ ਨਹੀਂ ਸਾਰ।
ਹਾਂ, ਹਰੇਕ ਸਾਲ ਇਹੀ ਕੁਛ ਹੁੰਦਾ ਜੀ, ਉਹਨਾਂ ਨੂੰ ਪਤਾ ਨਹੀਂ ਜੀ।
ਜਦੋਂ ਨਾਭੇ ਦਾ ਪਾਣੀ ਪਾਇਆ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਦੇਖ ਰਹੇ ਹੋ, ਕਿੰਨਾ ਕੁ ਪਾਣੀ ਕਾਫੀ ਜ਼ਿਆਦਾ ਪਿੱਛੇ ਸਫਾਈ ਤਾਂ ਕਹਿੰਦੇ ਹੋਈ ਨਹੀਂ ਬਿਲਕੁਲ।
ਨਾ ਜੀ, ਸਫਾਈ ਤਾਂ ਹੋਈ ਹੋਣੀ ਜੀ। ਸਫਾਈ ਦਾ ਜੀ ਹੁਣ ਦੇਖ ਲਓ ਕਿਹੜਾ ਟਾਈਮ ਆ ਗਿਆ, ਹੁਣ ਕੀ ਸਫਾਈ ਕਰਨਗੇ ਇਹਦੀ? ਜਦੋਂ ਹੁਣ ਫਸਲ ਹੀ ਮਰ ਗਈ ਉਹਦੀ ਸਫਾਈ ਕਰਕੇ ਹੁਣ ਬਾਅਦ ਚ ਕੀ ਉਹ ਕਰਾਂਗੇ? ਟਾਈਮ ਤੇ ਜਦ ਕੋਈ ਉਹ ਆ ਜੀ, ਜਦ ਕਰਨ ਸਫਾਈਆਂ ਇਹਨਾਂ ਦੀਆਂ।
ਇਹ ਸਰਕਾਰ ਲਵੇ ਪੈਸੇ ਨਹੀਂ ਹੈਗੇ ਜਾਂ ਕੀ ਕਾਰਨ ਹੈ ਕਿ ਢਿੱਲੀ ਕਾਰਗੁਜ਼ਾਰੀ ਕਿਉਂ ਹੈ ਸਰਕਾਰ ਦੀ?
ਹੁਣ ਪੈਸੇ ਨਹੀਂ ਹੋਣੇ ਜੀ ਸਰਕਾਰ ਕੋਲੇ, ਹੋਰ ਕੀ ਹੋਊਗਾ ਜੀ? ਢਿੱਲ ਬਜ਼ਾਰੀ ਜਦ ਹੁਣ ਇਹਦਾ ਕੰਮ ਹੀ ਨਹੀਂ ਹੋ ਰਿਹਾ ਸਾਡਾ, ਸਾਡੀਆਂ ਤਾਂ ਫਸਲਾਂ ਮਰ ਗਈਆਂ ਜੀ।
ਇਲੈਕਸ਼ਨਾਂ 'ਚ ਫਿਰੀ ਜਾਂਦੇ ਨੇ।
ਅਸੀਂ ਦੱਸ ਕੀ ਕਰੀਏ ਜੀ, ਹੁਣ ਕਿੱਧਰ ਨੂੰ ਜਾਵਾਂਗੇ? ਦੁਬਾਰੋਂ ਫੇਰ ਖਰਚਾ ਕਰਾਂਗੇ, ਲਾਈਏ ਜਾਂ ਨਾ ਲਾਈਏ, ਕੀ ਕਰੀਏ? ਠੇਕਿਆਂ ਤੇ ਜ਼ਮੀਨਾਂ ਲਈਆਂ ਹੋਈਆਂ ਨੇ, ਬੁਰਾ ਹਾਲ ਆ ਜੀ।
ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੀ ਵੀ ਕਾਫੀ ਉਮਰ ਸਾਨੂੰ ਲੱਗਦੀ ਹੈ, ਜਿਹੜੇ ਅੱਜ ਹਾਲਾਤ ਬਿਨਾਂ ਬਾਰਿਸ਼ ਤੋਂ ਬਣ ਚੁੱਕੇ ਨੇ, ਚਾਹੇ 2 ਦਿਨ ਦੀ ਬਾਰਿਸ਼ ਪਈ ਆ, ਮੌਨਸੂਨ ਤਾਂ ਹਲੇ ਆਉਣਾ, ਤੁਸੀਂ ਆਪਣੀ ਜ਼ਿੰਦਗੀ 'ਚ ਹਾਲਾਤ ਦੇਖੇ ਨੇ ਕਦੇ ਇਹੋ ਜਿਹੇ?
ਬਹੁਤ ਬੁਰੇ ਹਾਲ ਹੈ ਜੀ ਹੁਣ ਤਾਂ। ਹੁਣ ਤਾਂ ਸੁਣਦੇ ਹੀ ਨਹੀਂ ਕੋਈ, ਪਤਾ ਨਹੀਂ ਸਰਕਾਰਾਂ ਨੂੰ ਕੀ ਹੋ ਗਿਆ। ਅੱਗੇ ਮਾੜੀ ਮੋਟੀ ਗੌਰ ਕਰਦਾ ਜੀ, ਆਹ ਨਾਲਾ ਕਈ ਵਾਰ ਜੀ ਜਾਂਦੇ ਤੇ ਹੁਣ ਤਾਂ 2-3 ਸਾਲ ਹੋ ਗਏ, ਕੋਈ ਪੁੱਛਦਾ ਹੀ ਨਹੀਂ ਹੈਗਾ। ਹਾਂ, ਬਸ ਐਸੇ ਰੋਟ ਮਰ ਜਾਂਦੀ ਹੈ, ਕਦੇ ਰਹਿ ਜਾਂਦੀ ਹੈ, ਕਦੇ ਕਿਵੇਂ, ਕਦੇ ਕਿਵੇਂ।
ਵੋਟਾਂ ਦਾ ਬੜੇ ਚਾਅ ਨਾਲ ਪਾਈਆਂ।
ਚਾਅ ਨਾਲ ਪਾਈਆਂ ਤੇ ਬਦਲਾਅ ਲਿਆਂਦਾ ਸੀ ਆਪਣੀ ਜਾਨ 'ਚ ਤਾਂ ਵੀ ਉਹ ਸਰਕਾਰਾਂ ਤਾਂ ਖੈਰ ਨਹੀਂ ਕਰਦੀ ਨਹੀਂ ਕੁਛ, ਇਹਨੂੰ ਆਪੀ ਕਰੂ ਕੁਛ ਮਾੜਾ ਮੋਟਾ। ਇਹਨੇ ਉਦੋਂ ਵੀ ਜਮਾਂ ਹੀ ਉਹ ਕਰ ਰੱਖਿਆ।
ਮਾਨ ਸਾਹਿਬ,
ਬਹੁਤ ਔਖਾ।
ਹਾਂ, ਬਹੁਤ ਔਖਾ ਜੀ।
ਇੱਕ ਹੋਰ ਹੈ ਜੀ, ਨਾਭੇ ਦਾ ਪਾਣੀ।
ਮਾਨ ਸਾਹਿਬ, ਆਪਣੇ ਨਾ ਦਲੱਦੀ ਪਿੰਡ ਦੇ ਸਰਪੰਚ ਹੋਰੀ ਧਰਨ ਦੇ ਬੈਠੇ, ਪਾਣੀ ਨਾ ਪਾਓ ਵਿੱਚ, ਸਾਡਾ ਨੁਕਸਾਨ ਹੋਊ ਜੀ। ਉਹਨਾਂ ਨੂੰ ਕਹਿੰਦੇ ਤੁਹਾਡੇ ਤੇ ਪਰਚੇ ਹੋ ਜਾਣਗੇ। ਚਲੋ ਪਾਣੀ ਪਾਤਾ ਨਾਭੇ ਦਾ, ਅਸੀਂ ਕਹਿੰਦਾ ਕੋਈ ਸਾਨੂੰ ਇਤਰਾਜ਼ਬਾਜ਼ੀ ਨਹੀਂ ਇਹਦਾ, ਪਰ ਪ੍ਰਬੰਧ ਤਾਂ ਕਰਨ ਜੀ। ਸਾਡਾ ਤਾਂ ਅਸੀਂ ਤਾਂ ਮਾਰੇ ਗਏ ਜੀ, ਜ਼ਿਮੀਂਦਾਰ ਤਾਂ ਖਤਮ ਹੈ ਜੀ। ਹੁਣ 12 ਤੋਂ 15,000 ਰੁਪਏ ਕਿੱਲੇ ਤੇ ਖਰਚਾ ਕਰਕੇ ਲਾਈ ਤੀ ਜੀ, ਦੁਬਾਰੇ ਕਿੱਥੋਂ ਲਿਆ ਕੇ ਲਾਵਾਂਗੇ ਜੀ? ਪੌਦ ਸਾਨੂੰ ਨਹੀਂ ਮਿਲਣੀ, ਲੇਬਰ ਸਾਨੂੰ ਨਹੀਂ ਮਿਲਣੀ, ਉਹਨਾਂ ਨੂੰ ਰਾਸ਼ਨ ਵੀ ਦਿੰਦੇ ਆ ਜੀ। ਕੱਲਾ ਖਰਚਾ ਉਹਨਾਂ ਦੇਖੋ ਨਾ ਜੀ, ਉਹਨਾਂ ਨੂੰ 2 ਮਹੀਨੇ ਹੋ ਗਏ ਬਿਠਾ ਕੇ, ਬਈਆਂ ਨੂੰ ਬਿਠਾਇਆ ਵਾ ਮੋਟਰ ਤੇ ਜੀ, ਉਹਨਾਂ ਨੂੰ ਰਾਸ਼ਨ ਵੀ ਖਵਾ ਰਹੇ ਮਹੀਨੇ ਦੇ ਜੀ।
ਫਿਰ ਜੇ ਕਿਸਾਨ ਧਰਨੇ ਮੁਜ਼ਾਹਰੇ ਕਰਦਾ, ਫਿਰ ਸਰਕਾਰ ਦੀ ਚੀਕ ਨਿਕਲਦੀ ਹੈ।
ਫਿਰ ਚੀਕ ਨਿਕਲਦੀ ਜੀ, ਫਿਰ ਗਲਤ ਦੱਸਦੇ ਨੇ ਜੀ।
CM ਕਹਿੰਦਾ।
ਫਿਰ CM ਕਹਿੰਦਾ ਵੀ ਇਹ ਜਗ੍ਹਾ ਨਹੀਂ ਦੇਖਦੇ, ਜਿੱਥੇ ਦੇਖਦੇ ਨੇ ਧਰਨਾ ਲਾਉਂਦੇ ਨੇ। ਹੁਣ ਤੁਹਾਡੇ ਇਹ ਹਾਲਾਤ ਦੇਖ ਲਓ ਜੀ ਸਾਡੇ।
ਬਹੁਤ ਹਾਲਾਤ ਮਾੜੇ।
ਬਹੁਤ ਮਾੜੇ। ਜੇ ਪਾਣੀ ਪਾਇਆ ਤੀ ਨਾਭੇ ਦਾ ਜੀ ਇਹਨਾਂ ਨੇ, ਪੰਕਜ ਪੱਪੂ ਨੇ ਧੱਕੇ ਨਾਲ ਪਾਣੀ ਪਾਇਆ ਜੀ। ਇਹਦਾ ਪ੍ਰਬੰਧ ਵੀ ਕਰੇ ਨਾ, ਉਹਨੇ ਆਪ ਦਾ ਲੋਟ ਤਾਂ ਦੇਖ ਲਿਆ, ਸਾਡਾ ਵੀ ਦੇਖੇ ਨਾ ਗਾਹਾਂ ਜ਼ਿਮੀਂਦਾਰਾਂ ਦਾ ਵੀ ਕੀ ਬਣੂਗਾ।
ਅਸੀਂ ਤਾਂ ਖਤਮ ਕਰਤੇ ਜੀ ਉਹਨੇ। ਉਹਨੇ ਆਪਦਾ ਤਾਂ ਦੇਖ ਲਿਆ ਵੀ ਨਾਭੇ ਦਾ ਪਾਣੀ ਨਿਕਲ ਗਿਆ, ਸਾਡੇ ਖੇਤਾਂ ਦਾ ਹੱਲ ਕਰੇ ਜੀ, ਕੀ ਕਰੂਗਾ?
ਛੋਟੇ ਛੋਟੇ ਭੜੋਲਿਆਂ ਪਾਈਆਂ।
ਛੋਟੇ ਛੋਟੇ ਭੜੋਲੇ ਨੇ ਜੀ, ਰੋਕਿਆ ਹੋਇਆ ਜੀ ਪਾਣੀ ਹਜੇ। ਇਹ ਮੰਨ ਲਓ ਜੀ, ਇਹ ਜਦੋਂ ਪਾਣੀ ਆ ਮੀਂਹ ਆਉਂਦਾ, ਮੀਂਹ ਤੋਂ ਪਹਿਲਾਂ ਜਿੰਨਾ ਪਾਣੀ ਮੀਂਹ ਦਾ ਆਉਂਦਾ ਸੀ ਜੀ, ਉਨਾ ਪਾਣੀ ਹਰ ਟਾਈਮ 24 ਘੰਟੇ ਚੱਲਦਾ ਜੀ ਨਾਭੇ ਦਾ ਪਾਣੀ। ਇਹ ਤਾਂ ਹੁਣ 2 ਘੰਟੇ ਮੀਂਹ ਪਿਆ ਜੀ, ਹਜੇ ਤਾਂ ਗਾਹਾਂ ਬਰਸਾਤਾਂ ਆਉਣੀਆਂ ਨੇ ਜੀ, ਫੇਰ ਸਾਡਾ ਕੀ ਹੱਲ ਹੋਊਗਾ ਜੀ? ਸਾਡਾ ਕੋਈ ਹੱਲ ਕਰਨ ਜੀ ਇਹ, ਨਹੀਂ ਅਸੀਂ ਤਾਂ ਫਿਰ ਸੁਸਾਈਡ ਕਰਾਂਗੇ ਜੀ।
ਬਿਲਕੁਲ, ਜਦੋਂ ਕਿਸਾਨ ਦਾ ਦਰਦ ਆਪਣੀ ਫਸਲ ਦੇ ਪ੍ਰਤੀ ਹੁੰਦਾ, ਪਰ ਇੱਕੋ ਗੱਲ ਜ਼ਰੂਰ ਕਿਸਾਨ ਆਖ ਦਿੰਦਾ, ਸੁਸਾਈਡ, ਆਤਮ ਹੱਤਿਆ। ਐਦੂੰ ਉੱਪਰ ਦੀ ਕੋਈ ਰਸਤਾ ਕਿਸਾਨ ਨੂੰ ਦਿਖਾਈ ਨਹੀਂ ਦਿੰਦਾ। ਪਰ ਸੋਚਣ ਵਾਲੀ ਗੱਲ ਆ, ਸ਼ਰਮ ਵਾਲੀ ਗੱਲ ਆ ਸਰਕਾਰ ਦੇ ਲਈ। ਸਰਕਾਰ ਦੇ ਅਧਿਕਾਰੀ ਜਿਹੜੇ ਲੱਖਾਂ ਲੱਖਾਂ ਰੁਪਈਆ ਤਨਖਾਹਾਂ ਕੁਰਸੀਆਂ ਤੇ ਬੈਠ ਕੇ ਲੈਂਦੇ ਨੇ, ਏਸੀਆਂ ਦਾ ਆਨੰਦ ਮਾਣਦੇ ਨੇ, ਇਹਨਾਂ ਦਾ ਦਰਦ ਕੌਣ ਜਾਣੂਗਾ? ਜਿਹੜੇ ਸਾਡੇ ਪਿੱਛੇ ਖੜੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ, ਉਹ ਅਫਸਰ ਕਿੱਥੇ ਨੇ? ਇਹਨਾਂ ਕਿਸਾਨਾਂ ਦਾ ਕੌਣ ਦਰਦ ਆ ਜਿਹੜਾ ਜਾਣੂਗਾ? ਸਫਾਈ ਕਿਉਂ ਨਹੀਂ ਹੋਈ? ਸਫਾਈ ਕਰਾਉਣਾ ਅਤੀ ਜ਼ਰੂਰੀ ਸੀ। ਇਸ ਰਜਵਾਹੇ ਦੀ ਸਰਕਾਰ ਨੂੰ ਸਫਾਈ ਕਰਾਉਣਾ ਅਤੀ ਜ਼ਰੂਰੀ ਸੀ। ਜੇਕਰ ਕਹਿੰਦੇ ਪਿਛਲੇ ਸਾਲ ਸਫਾਈ ਵੀ ਹੋਈ ਤਾਂ ਪਟੜੀਆਂ ਨੇ ਜਿਹੜੀਆਂ ਉਹ ਖਤਮ ਕਰ ਦਿੱਤੀਆਂ ਨੇ। ਕਿਸਾਨਾਂ ਦੇ ਲੰਘਣ ਲਈ ਵੀ ਰਸਤਾ ਨਹੀਂ। ਠੇਕੇਦਾਰ ਪੈਸੇ ਲੈ ਕੇ ਆਪਣੀ ਜੇਬ 'ਚ ਪਾ ਕੇ ਤੁਰਦਾ, ਪਰ ਕਿਸਾਨਾਂ ਨੂੰ ਕੋਈ ਰਸਤਾ ਨਹੀਂ। ਇਹ ਪਟੜੀਆਂ ਉਹ ਪਟੜੀਆਂ ਨੇ ਜਿਹੜੀਆਂ ਸੜਕਾਂ ਵਾਂਗ ਕਿਸੇ ਟਾਈਮ ਚੱਲਦੀਆਂ ਸੀਆਂ, ਗੱਡੀਆਂ ਲੰਘਦੀਆਂ ਸੀ, ਪਰ ਅੱਜ ਠੇਕੇਦਾਰਾਂ ਨੇ ਮੋਟੇ ਪੈਸੇ ਲੈ ਕੇ ਠੇਕੇਦਾਰਾਂ ਵੱਲੋਂ ਇਹ ਪਟੜੀਆਂ ਤਾਂ ਬਿਲਕੁਲ ਬੰਦ ਕਰ ਦਿੱਤੀਆਂ। ਖਾਨਾ ਪੂਰਤੀ ਨਾਲ ਸਫਾਈਆਂ ਜ਼ਰੂਰ ਕੀਤੀਆਂ ਗਈਆਂ ਸੀ ਪਿਛਲੇ ਸਾਲ, ਪਰ ਇਸ ਵਾਰ ਤਾਂ ਕੋਈ ਇੱਥੇ ਮਸ਼ੀਨ ਤੱਕ ਵੀ ਨਹੀਂ ਪਹੁੰਚੀ। ਹੁਣ ਵੇਖਣਾ ਇਹ ਹੋਵੇਗਾ ਕਿ ਸਰਕਾਰ ਇਸ ਖਬਰ ਦੇ ਨਾਲ ਕੁੰਭਕਰਨ ਦੀ ਨੀਂਦ ਉੱਠੇਗੀ ਜਾਂ ਇਹ ਕਿਸਾਨ ਇਸੇ ਤਰ੍ਹਾਂ ਦਹੱਤੜੇ ਮਾਰ ਕੇ ਆਪਣੀਆਂ ਮੋਟਰਾਂ ਤੇ ਆਪਣੀਆਂ ਜ਼ਮੀਨਾਂ ਦੇ ਵਿੱਚ ਬੈਠ ਕੇ ਰੋਂਦੇ ਦਿਖਾਈ ਦੇਣਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।